ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਗੋਰੇ ਕੋਲੇ ਆਏ ਆ, ਨੋਟ ਕਰ ਲਓ। ਤੇ ਦੋ ਆਪਾਂ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਆਪਾਂ ਤੋਕੜ ਗੱਭਣ ਲੈ ਕੇ ਆਏ ਜੀ ਸਾਢੇ ਚਾਰ ਮਹੀਨਿਆਂ ਦੀ, ਕਿੰਨਾ ਦੁੱਧ ਬਾਅਦ ਆ, ਕਿੰਨੇ ਮਹੀਨਿਆਂ ਦੀ ਗੱਭਣ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਇੱਕ ਪਾਲਕ ਵੱਛੀ, ਇਹ ਵੀ ਆਪਾਂ ਸਾਢੇ ਚਾਰ ਮਹੀਨਿਆਂ ਦੀ ਗੱਭਣ ਲੈ ਕੇ ਆਏ ਆ। ਤੇ ਗੱਲਬਾਤ ਬਾਈ ਗੋਰੇ ਨਾਲ ਕਰਾਵਾਂ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ ਆ।
ਪਹਿਲਾਂ ਤਾਂ ਵੀਰੇ ਨੰਬਰ ਬੋਲੋ।
ਨੰਬਰ ਹੈਗਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਬਾਈ।
ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਹਾਂ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤੇ ਸੜਕ ਤੇ ਘਰ ਆ ਬਾਈ ਆਪਣਾ।
ਪਿੰਡ ਜੀ? ਠੀਕ ਆ, ਪਿੰਡ ਭਦੌੜ, ਤਪਾ ਤਹਿਸੀਲ, ਜ਼ਿਲ੍ਹਾ ਬਰਨਾਲਾ ਤੇ ਵਧਾਤਿਆਂ ਵਾਲੀ ਸੜਕ ਤੇ ਆਪਣਾ ਘਰ ਆ।
ਹਾਂ ਬਾਈ,
ਠੀਕ ਆ ਵੀਰੇ। ਤੇ ਇੱਧਰੋਂ ਜੇ ਆਪਾਂ ਭਦੌੜ ਆ ਗਿਆ, ਭਦੌੜ ਤੋਂ ਜਿਹੜੀ ਵਧਾਤਿਆਂ ਦੀ ਸੜਕ ਜਾਂਦੀ ਆ।
ਜੰਗੀਆਂ ਨਾਲ, ਹਾਂ, ਬਧਾਤੇ ਸੜਕ। ਹਾਂ,
ਠੀਕ ਆ। ਤੇ ਗੋਰੇ ਜੇ ਆਪਾਂ ਪਹਿਲੇ ਨੰਬਰ ਵਾਲੀ ਤੋਕੜ ਗੱਭਣ ਦੀ ਗੱਲ ਕਰ ਲਈਏ, ਕਿਹੜੇ ਸੂਏ ਵਾਸਤੇ ਗੱਭਣ ਬਾਈ ਇਹ?
ਤੀਏ ਨੂੰ ਲਈ ਗੱਭਣ ਬਾਈ, ਇਹ ਤੀਜੇ ਦੀ।
ਤੀਜੇ ਵਾਸਤੇ ਗੱਭਣ। ਕਿੰਨੇ ਚਿਰ ਦੀ ਚੈੱਕ ਪਾਸ ਆ?
ਸਾਢੇ ਚਾਰ ਦੀ ਬਾਈ।
ਚੈੱਕ ਕਰਾਈ ਵੀ ਆ?
ਹਾਂ, ਆਪਣੀ ਕਰਾਈ ਵਾਲਾ ਕਰਾ ਦਾ।
ਦੁੱਧ ਕਿੰਨਾ ਰੈਡੀ ਹੈਗਾ?
ਦੁੱਧ ਛੇ ਮੰਨ ਕਿਲੋ ਦੁੱਧ ਵਾਜੂ ਬਾਈ ਹੋਰ ਵੀ।
ਛੇ ਕਿਲੋ। ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਆਹ ਦੇਖੋ ਜੀ, ਹੂੰ ਠੰਡੀ ਸੀਲ ਬਥੇਰੀ ਹੈਗੀ।
ਬਾਕੀ ਠੰਡੀ ਸੀਲ ਬਹੁਤ ਆ।
ਤੇ ਬਾਕੀ ਦੀ ਗੱਲ ਰੇਟ ਵੀਡੀਓ ਦੇ ਵਿੱਚ ਹੀ ਹੋਊ, ਬਣੇ ਰਹੋ। ਆ ਲਓ ਜੀ, ਓਕੇ।
ਜੇ
ਸੀਲ ਸੂਲ ਪੂਰੀ ਆ ਵੀਰੇ?
ਫੁੱਲ ਆ ਗਏ ਜਿਵੇਂ ਮਰਜ਼ੀ ਬਹਿ ਜਾਂਦੇ।
ਖੋ ਖੋਲੋ ਜੀ, ਤੋਰਾ ਤਾਰਾ ਕਰਾਈ ਕੇ ਚੈੱਕ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਕੋਈ ਸ਼ੈਡ ਨਹੀਂ, ਚਾਰੇ ਥਣ ਵਧੀਆ ਹੈਗੇ। ਤੇ ਧਾਰ ਧੂਰ ਦੀ ਪੋਲੀ ਆ ਵੀਰੇ ਪੂਰੀ?
ਬਾਹਲੀ ਫੁੱਲ ਬਾਕੀ ਤੋਰਾ ਬਹੁਤ ਵਧੀਆ, ਕੋਈ ਐ ਨੀ ਜਿਵੇਂ ਖੜੀ ਆ।
ਠੀਕ ਆ, ਓਕੇ ਜੀ। ਹੂੰ ਬਾਹਰ ਲੈ ਚੱਲ ਇਹਨੂੰ, ਕਰਾਵਾਂ ਇਸ ਮਾਰ ਕੇ ਚੈੱਕ। ਬਾਕੀ ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ ਜੀ। ਠੀਕ ਆ ਜੀ। ਬਾਕੀ ਦਾ ਸੰਪਰਕ ਤੁਸੀਂ ਬਾਈ ਨਾਲ ਕਰਨਾ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਠੀਕ ਆ ਜੀ। ਨੰਬਰ ਸਕਰੀਨ ਤੇ ਚੱਲੀ ਜਾਂਦਾ।
ਮੈਂ ਫੇਰ ਦੇਖਦਾ ਜੀ।
ਲਿਆਓ ਜੀ, ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਗੋਰੇ ਥੋੜੀ ਸਮਾਈ ਘੱਟ ਚਵਾਈ ਵੀ ਹੈ ਨਾ ਵਿਚਾਰੀ ਕਰਮ ਵਾਲੀ।
ਹਾਂ, ਬਾਅਦ ਜੋ ਕੱਲ ਦੀ ਆਈ, ਦੁੱਗਣਾ ਫਰਕ ਪੈ ਗਿਆ ਬਈ ਉਹਦੇ।
ਲੈ ਚੱਲੋ ਅੰਦਰ। ਫੇਸ ਫੂਸ ਪੂਰਾ ਚੰਗਾ, ਚਿਪਚੀ ਆ ਗਈ ਹੈ ਨਾ।
ਪੱਠੇ ਬਹੁਤ ਖਾਂਦੀ ਆ। ਹਾਂ ਹਾਂ ਹਾਂ, ਦੁੱਧ ਵਧੀਆ ਪਾ ਦੂ ਬਈ ਤਿਆਰ।
ਹੂੰ ਓਕੇ ਜੀ। ਆਹ ਦੇਖੋ ਜੀ, ਦੁੱਧ ਚੰਗਾ ਪਾ ਦੂਗੀ। ਤੇ ਹਜੇ ਇਹਨੇ ਕਿੰਨੇ ਮਹੀਨੇ ਦੁੱਧ ਦੇ ਦੇਣਾ ਗੋਰੇ ਹੋਰ?
ਦੁੱਧ ਤਾਂ ਬਾਈ ਦਸ ਤੇ ਜਾਊ ਹੁਣ ਵੀ ਇਹ।
ਠੀਕ ਆ, ਦੇ ਦੂ ਚਾਰ ਤਿੰਨ ਕੁ ਮਹੀਨੇ ਦੁੱਧ ਹਜੇ।
ਦੇ ਦੂਗੀ।
ਠੀਕ ਆ। ਤੇ ਬਾਕੀ ਦੀ ਗੱਲ ਢਾਈ ਮਹੀਨੇ ਦੇ ਦੂਗੀ ਹਨਾ?
ਢਾਈ ਮਹੀਨੇ ਦੁੱਧ ਪਿਆ ਦੂ, ਬਾਕੀ ਠੰਡੀ ਸੀ ਬਹੁਤ ਆ।
ਤੇ ਪੈਸੇ ਫਿਰ ਕਿੰਨੇ ਲਵਾਂਗੇ ਇਹਦੇ? ਮਾਰ ਦੇ ਦੋ ਧਾਰਾਂ ਵੀ ਮਾਰੀ ਦੇ ਜੇ ਠੰਡੀ ਆ ਤਾਂ।
ਪੈਂਤੀ
ਆਹ ਦੇਖੋ ਜੀ, ਮਗਲਿਆਂ ਚੋਂ ਮਾਰ ਦੇ ਗੋਰੇ ਚਾਰ। ਆਹ ਦੇਖੋ ਜੀ, ਕੋਈ ਟੁੱਟਦਾ ਨਹੀਂ ਮੁੱਕਦਾ ਨਹੀਂ ਥਣ। ਠੀਕ ਆ ਜੀ, ਠੀਕ ਆ ਵੀਰੇ।
ਤਾਂ ਤਾਂ ਮੋਟੀ ਆ, ਥੱਲੋਂ ਤਾਂ ਆਪਣੀ ਗਾਰੰਟੀ ਹੋਈ ਯਾਰ।
ਤੇ ਗੋਰੇ ਕਿੰਨੇ ਪੈਸੇ ਇਹਦੇ ਜਮਾ ਜਾਇਜ਼?
ਇਹ ਦੋ ਘੱਟ ਚਾਲੀ ਹਜ਼ਾਰ ਰੁਪਏ ਲਵਾਂਗੇ, ਮੰਗੀ ਹੋ ਜਾਏਗੀ।
ਠੀਕ ਆ, ਮਾਨਤਾਨ ਹੋ ਜੂ ਮੌਕੇ, ਜਮਾ ਜਾਇਜ਼ ਰੇਟ ਆ ਹਨਾ।
ਬਾ ਮਾੜਾ ਮੋਟਾ ਹੋ। ਹਾਂ ਹਾਂ ਨਾ ਨਾ, ਵਧੀਆ।
ਫੇਸ ਦੇਖੋ ਕਿੰਨਾ ਪਿਆਰਾ ਹੈਗਾ। ਓਕੇ ਆ, ਜਮਾ ਦੋ ਘੱਟ ਚਾਲੀ ਚ ਤੁਹਾਨੂੰ ਮਿਲ ਜਾਣੀ ਆ, ਸਾਢੇ ਚਾਰ ਮਹੀਨੇ ਦੀ ਚੈੱਕ ਪਾਸ। ਤੇ ਹੁਣ ਆਪਾਂ ਹੀਪਰ ਵੱਛੀ ਦੀ ਗੱਲ ਕਰ ਲਈਏ ਪਾਲਕ ਦੀ।
ਇਹ ਬੱਚੀ ਬਾਈ ਤੇ ਪਿੰਡੋਂ ਹੀ ਲੈ ਲੋਕਲ।
ਹੂੰ, ਥੋੜੀ ਕ੍ਰਾਸ ਚ ਆ ਗਈ ਐਚ ਐਫ ਨਾਲ ਹਨਾ।
ਹਾਂ, ਇਹ ਜਰਸੀ ਜੋ ਆਈ ਆ ਵੀਰੇ ਇਹ, ਤੇ ਵੱਡੀ ਬੁੱਢੀ ਫੁੱਲ ਆ ਜਿਵੇਂ ਆਪਾਂ ਕਹਿੰਦੇ, ਛੋਟੀ ਨਹੀਂ ਹੈਗੀ।
ਠੀਕ ਆ, ਐਚ ਐਫ ਜਰਸੀ ਦੇ ਪੇਟ 'ਚ ਟੀਕਾ ਲਵਾਇਆ ਹਨਾ।
ਹਾਂ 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 ਹਾਂ, ਬਲੈਕ ਵਾਲੀ ਆ, ਸਾਢੇ ਚਾਰ ਦੀ ਆ ਯਾਰ।
ਠੀਕ ਆ। ਤੇ ਗੋਰੇ ਕਿੰਨੇ ਮਹੀਨੇ ਦੀ ਗੱਭਣ ਹੈ? ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ।
ਚੈੱਕ ਪਾਂਗਾ ਆਪਣਾ ਕਰਨਾ ਕਰਾਉਣਾ ਕਰਾ ਦਾਂਗੇ।
ਓਕੇ। ਤੇ ਥਣ ਚਾਰ ਹੀ ਹੈਗੀ।
ਹਾਂ, ਚਾਰ ਥਾਂ, ਠੰਡੀ ਸੀ ਬਹੁਤ ਹੈ। ਲੈ ਲੈ,
ਓਕੇ ਜੀ, ਕਰਿਓ ਉਹਨੂੰ। ਕੱਦ ਘੱਟ ਬਹੁਤ ਆ ਨਾ। ਆਹ ਦੇਖੋ ਜੀ, ਝੋਲੀ ਪੱਟਣ ਲੱਗ ਗਈ ਹੈ ਨਾ।
ਹੂੰ, ਝੋਲੀ ਬਹੁਤ ਵਧੀਆ ਬਣਾਉਂਗੀ ਦੇ।
ਠੀਕ ਆ ਜੀ, ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਈਏ ਚੈੱਕ।
ਚਾਰ ਥਾਂ ਪੰਜਵਾਂ ਨਹੀਂ।
ਬਾਕੀ ਤਾਂ ਨਾ ਦੁੱਧ ਦੇ ਫੈਟ ਵਾਲਾ ਪਾਊਗੀ ਹਨਾ ਗਾਂ।
ਬਾਕੀ ਕੱਦ ਦੇ ਕਿੰਨਾ ਬਈ।
ਆਹ ਦੇਖੋ ਜੀ, ਕੱਦ ਬਾਈ ਨਾਲ ਖੜਾ, ਕੱਦ ਨਹੀਂ ਛੋਟਾ। ਤੇ ਦੰਦਾਂ 'ਚ ਕਿਵੇਂ ਹੋਊਗੀ ਗੁਰੇ?
ਦੰਦ ਯਾਰ ਪੱਟੇ ਨਹੀਂ ਯਾਰ ਆਪਾਂ ਵੀਰੇ।
ਠੀਕ ਆ, ਜਿਹੜਾ ਕੋਈ ਆਊਗਾ ਉਹਦਾ ਪੱਟ ਕੇ ਲੈ ਜਾਊਗਾ।
ਹਾਂ ਹਾਂ, ਬਾਕੀ ਤੋਰਾ ਤੋਰਾ ਦੇਖ ਲੈ ਜਾਂਦਾ।
ਓਕੇ ਜੀ। ਬਾਕੀ ਗੱਦਾ ਲੱਗ ਗਈ ਹੈ ਨਾ ਪੱਟਣ।
ਹਾਂ ਹਾਂ ਹਾਂ, ਸਮੀ ਪਲੀ ਜਾਂਦੀ ਹੈ।
ਓਕੇ। ਹੂੰ, ਇਹ ਗਰਮੀ ਮੰਨਣ ਵਾਲੀ ਨਹੀਂ ਹੈ ਨਾ ਗੋਰੇ ਗਰਮੀ 'ਚ।
ਨਾ ਨਾ, ਵੱਡੀਆਂ ਚ ਆ ਗਈ ਬਾਈ, ਜਿਹਦੇ ਨਾਲ ਦੀ ਇੱਕ ਲੱਖ ਤੇਰਾਂ ਦੀ ਲਈ ਸੀ ਵਿੱਚ ਰਾਜ ਤੋਂ ਖੜਿਆ ਤੂੰ, ਇਹਦੇ ਨਾਲ ਦੀ ਲਈ ਆ
ਠੀਕ ਆ, ਠੀਕ ਆ ਵੀਰੇ, ਆਹ ਦੇਖੋ ਜੀ। ਤੇ ਬਾਕੀ ਦਾ ਰੰਗ ਪੱਕਾ ਜਮਾ ਕਾਲਾ ਹਨਾ, ਬਰੀਕੀਆਂ ਫੁੱਲ, ਚਾਰੇ ਥਣ।
ਪੂਰਾ ਪੱਕਾ ਸੂਪ।
ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਆ। ਠੀਕ ਆ ਵੀਰੇ, ਓਕੇ ਆ ਜਮਾ, ਗੱਲਬਾਤ ਲੈ ਚੱਲ। ਤੇ ਬਾਕੀ ਦਾ ਬਰੀਕ ਪਿੰਡੇ ਦੀ ਆ ਜਮਾ, ਲੂਈ ਜਮਾ ਬਰੀਕ ਆ। ਆਹ ਦੇਖੋ ਜੀ।
ਦੁੱਧ ਵਾਲੀ ਆ, ਪੱਚੀ ਕਿਲੋ ਪਲੂਣ ਦੇ ਦੂਗੀ।
ਹੂੰ ਹੂੰ ਆਹ ਦੇਖੋ ਜੀ ਥਣ, ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ। ਓਕੇ ਜੀ। ਤੇ ਸਾਢੇ ਚਾਰ ਮਹੀਨੇ ਹੈਗਾ ਆਪਣੇ ਵੀਰੇ।
ਸਾਢੇ ਚਾਰ ਦੀ ਆ, ਸਾਢੇ ਚਾਰ ਦੀ ਗਾਂ ਬਾਈ।
ਪੈਸੇ ਕਿੰਨੇ ਪੈ ਲੈਣੇ ਇਹਦੇ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਠੀਕ ਹੈ, ਇਹਦਾ ਮੁੱਲ ਫੋਨ ਤੇ ਕਰਾਂਗੇ, ਜਾਇਜ਼ ਹੋਊ ਜਮਾ।
ਹਾਂ, ਜਮਾ ਹੋਇਆ
ਠੀਕ ਆ ਵੀਰੇ। ਤੇ ਉਹਦਾ ਹੈਗਾ ਅਠੱਤੀ ਹਜ਼ਾਰ, ਅਠੱਤੀ ਹਜ਼ਾਰ ਚੋਂ ਮਾਨਤਾਨ ਦੁੱਧ ਛੇ ਕਿਲੋ।
ਅਠੱਤੀ ਹਜ਼ਾਰ। ਹਾਂ,
ਤੇ ਬਾਕੀ ਨੰਬਰ ਬੋਲੀ ਬਾਈ ਫੇਰ।
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਯਾਰ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਸਿੰਘ।
ਪਿੰਡ ਭਦੌੜ ਜੀ। ਠੀਕ ਆ ਵੀਰੇ, ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।